ਪੰਜ ਮਹੀਨੇ ਹੋ ਗਏ, ਪਹਿਲੇ ਵੀ ਇੱਥੇ ਚੋਰੀ ਹੋਈ ਸੀ, ਬਹੁਤ ਪਹਿਲੇ ਵੀ ਅਹ, ਇਹੋ ਬੇਅਦਬੀ ਹੋਈ ਸੀ ਤੇ ਹੁਣ ਵੀ ਫਿਰ ਇਹ ਬੰਦੇ ਬੰਦਾ ਜਿਹੜਾ ਹੁਣ ਫੜਿਆ ਗਿਆ ਹੈ, ਇਹ ਤੇ ਪਹਿਲੇ ਵੀ ਸਾਨੂੰ ਸ਼ੱਕ ਸੀ।
ਇਹ ਸਾਡਾ ਜਿਹੜਾ ਬਹੁਤ ਵੱਡਾ ਬੇਅਦਬੀ ਦਾ ਮਸਲਾ ਬਣਿਆ ਹੈ, ਇਸ ਕਰਕੇ ਸਰਕਾਰ ਸਖਤ ਤੋਂ ਸਖਤ ਕਾਰਵਾਈ ਇਸ ਬੰਦੇ ਦੇ ਖਿਲਾਫ ਕਰਕੇ ਇਸ ਨੂੰ ਜੇਲ੍ਹ ਦੇ ਵਿੱਚ ਸੁੱਟੇ।
ਪੰਜ ਮਹੀਨੇ ਹੋ ਗਏ, ਪਹਿਲੇ ਵੀ ਇੱਥੇ ਚੋਰੀ ਹੋਈ ਸੀ, ਬਹੁਤ ਪਹਿਲੇ ਵੀ ਅਹ, ਇਹੋ ਬੇਅਦਬੀ ਹੋਈ ਸੀ ਤੇ ਹੁਣ ਵੀ ਫਿਰ ਇਹ ਬੰਦੇ ਬੰਦਾ ਜਿਹੜਾ ਹੁਣ ਫੜਿਆ ਗਿਆ ਹੈ, ਇਹ ਤੇ ਪਹਿਲੇ ਵੀ ਸਾਨੂੰ ਸ਼ੱਕ ਸੀ ਤੇ ਹੁਣ ਜਿਹੜਾ ਵਾ ਇਹ ਬੂਟਾਂ ਸਣੇ ਹੀ ਇੱਕ ਤੇ ਬੇਅਦਬੀ ਕੀਤੀ ਇਹਨੇ, ਬਾਕੀ ਗੋਲਕ ਚੋਰੀ ਅਹ, ਤੋੜ ਕੇ ਭ- ਭੰਨ ਕੇ ਪੂਰੀਆਂ ਇਹਨੇ ਹੋਰ ਵੀ ਬੜਾ ਨੁਕਸਾਨ ਕੀਤਾ। ਸ਼ੀਸ਼ੇ ਖ- ਖਿੜਕੀਆਂ ਦੇ ਤੋੜੇ, ਦਰਵਾਜ਼ਿਆਂ ਦੇ ਖਿੜ- ਅਹ, ਸ਼ੀਸ਼ੇ ਤੋੜੇ ਆ ਵੱਡੇ ਜਿਹੜੇ ਕ- ਅਹ, ਉਹ ਸਾਰੇ ਸੱਚਖੰਡ ਵਾਲੇ ਜਿਹੜੇ ਅਹ, ਉੱਥੇ ਵੀ ਇਹਨੇ ਬਹੁਤ ਅਹ, ਉਲਟਾ ਕੰਮ ਸਿੱਧਾ ਕੀਤਾ।
ਕੀ ਲੱਗਦਾ ਹੈ ਕੌਣ ਜਿਹੜਾ ਪਹਿਲਾਂ ਵੀ ਤੁਸੀਂ ਕਹਿ ਰਹੇ ਹੋ?
ਲੈ ਕੇ ਮਹਾਰਾਜ ਕਰਦਾ ਉਹਨੂੰ ਗੋਲੀ ਦੀ ਸਜ਼ਾ ਚਾਹੀਦੀ ਇਹੋ ਜਿਹੇ ਤੇ।
ਕਿਹਾ ਨਾ ਜਾਏ, ਅਗਰ ਇਸ ਬੰਦੇ ਦੀ ਕੋਈ ਹੈਲਪ ਕਰਦਾ ਹੈ ਜਾਂ ਮਦਦ ਕਰਦਾ ਹੈ ਤੇ ਪਿੰਡ ਉਹਦੇ ਵੀ ਬਰਖਲਾਫ ਹੋਵੇਗਾ, ਕਿਉਂਕਿ ਇਹ ਸਾਡਾ ਜਿਹੜਾ ਬਹੁਤ ਵੱਡਾ ਬੇਅਦਬੀ ਦਾ ਮਸਲਾ ਬਣਿਆ ਹੈ। ਇਸ ਕਰਕੇ ਸਰਕਾਰ ਸਖਤ ਤੋਂ ਸਖਤ ਕਾਰਵਾਈ ਇਸ ਬੰਦੇ ਦੇ ਬਰਖਲਾਫ ਕਰਕੇ ਇਸ ਨੂੰ ਜੇਲ੍ਹ।
ਪੰਜ ਮਹੀਨੇ ਹੋ ਗਏ, ਪਹਿਲੇ ਵੀ ਇੱਥੇ ਚੋਰੀ ਹੋਈ ਸੀ, ਬਹੁਤ ਪਹਿਲੇ ਵੀ ਅਹ, ਇਹੋ ਬੇਅਦਬੀ ਹੋਈ ਸੀ ਤੇ ਹੁਣ ਵੀ ਫਿਰ ਇਹ ਬੰਦੇ ਬੰਦਾ ਜਿਹੜਾ ਹੁਣ ਫੜਿਆ ਗਿਆ ਹੈ, ਇਹ ਤੇ ਪਹਿਲੇ ਵੀ ਸਾਨੂੰ ਸ਼ੱਕ ਸੀ।
ਇਹ ਸਾਡਾ ਜਿਹੜਾ ਬਹੁਤ ਵੱਡਾ ਬੇਅਦਬੀ ਦਾ ਮਸਲਾ ਬਣਿਆ ਹੈ, ਇਸ ਕਰਕੇ ਸਰਕਾਰ ਸਖਤ ਤੋਂ ਸਖਤ ਕਾਰਵਾਈ ਇਸ ਬੰਦੇ ਦੇ ਬਰਖਲਾਫ ਕਰਕੇ ਇਸ ਨੂੰ ਜੇਲ੍ਹ ਦੇ ਵਿੱਚ ਸੁੱਟੇ।
ਪੰਜ ਮਹੀਨੇ ਹੋ ਗਏ, ਪਹਿਲੇ ਵੀ ਇੱਥੇ ਚੋਰੀ ਹੋਈ ਸੀ, ਬਹੁਤ ਪਹਿਲੇ ਵੀ ਅਹ, ਇਹੋ ਬੇਅਦਬੀ ਹੋਈ ਸੀ ਤੇ ਹੁਣ ਵੀ ਫਿਰ ਇਹ ਬੰਦੇ ਬੰਦਾ ਜਿਹੜਾ ਹੁਣ ਫੜਿਆ ਗਿਆ ਹੈ, ਇਹ ਤੇ ਪਹਿਲੇ ਵੀ ਸਾਨੂੰ ਸ਼ੱਕ ਸੀ ਤੇ ਹੁਣ ਜਿਹੜਾ ਵਾ ਇਹ ਬੂਟਾਂ ਸਣੇ ਹੀ ਇੱਕ ਤੇ ਬੇਅਦਬੀ ਕੀਤੀ ਇਹਨੇ, ਬਾਕੀ ਗੋਲਕ ਚੋਰੀ ਅਹ, ਤੋੜ ਕੇ ਭ- ਭੰਨ ਕੇ ਪੂਰੀਆਂ ਇਹਨੇ ਹੋਰ ਵੀ ਬੜਾ ਨੁਕਸਾਨ ਕੀਤਾ। ਸ਼ੀਸ਼ੇ ਖ- ਖਿੜਕੀਆਂ ਦੇ ਤੋੜੇ, ਦਰਵਾਜ਼ਿਆਂ ਦੇ ਖਿੜ- ਅਹ, ਸ਼ੀਸ਼ੇ ਤੋੜੇ ਆ ਵੱਡੇ ਜਿਹੜੇ ਕ- ਅਹ, ਉਹ ਸਾਰੇ ਸੱਚਖੰਡ ਵਾਲੇ ਜਿਹੜੇ ਅਹ, ਉੱਥੇ ਵੀ ਇਹਨੇ ਬਹੁਤ ਅਹ, ਉਲਟਾ ਕੰਮ ਸਿੱਧਾ ਕੀਤਾ।
ਕੀ ਲੱਗਦਾ ਹੈ ਕੌਣ ਜਿਹੜਾ ਪਹਿਲਾਂ ਵੀ ਤੁਸੀਂ ਕਹਿ ਰਹੇ ਹੋ?
ਲੈ ਕੇ ਮਹਾਰਾਜ ਕਰਦਾ ਉਹਨੂੰ ਗੋਲੀ ਦੀ ਸਜ਼ਾ ਚਾਹੀਦੀ ਇਹੋ ਜਿਹੇ ਤੇ।
ਕਿਹਾ ਨਾ ਜਾਏ, ਅਗਰ ਇਸ ਬੰਦੇ ਦੀ ਕੋਈ ਹੈਲਪ ਕਰਦਾ ਹੈ ਜਾਂ ਮਦਦ ਕਰਦਾ ਹੈ ਤੇ ਪਿੰਡ ਉਹਦੇ ਵੀ ਬਰਖਲਾਫ ਹੋਵੇਗਾ, ਕਿਉਂਕਿ ਇਹ ਸਾਡਾ ਜਿਹੜਾ ਬਹੁਤ ਵੱਡਾ ਬੇਅਦਬੀ ਦਾ ਮਸਲਾ ਬਣਿਆ ਹੈ। ਇਸ ਕਰਕੇ ਸਰਕਾਰ ਸਖਤ ਤੋਂ ਸਖਤ ਕਾਰਵਾਈ ਇਸ ਬੰਦੇ ਦੇ ਬਰਖਲਾਫ ਕਰਕੇ ਇਸ ਨੂੰ ਜੇਲ੍ਹ।